ਅੱਜ ਐਸ.ਡੀ.ਐਮ. ਰਿਚਾ ਗੋਇਲ ਨੇ ਸਮਾਣਾ ਦੀ ਅਨਾਜ ਮੰਡੀ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ, ਜਿਨ੍ਹਾਂ ਦਾ ਅਨਾਜ ਮੰਡੀ ਵਿੱਚ ਪਹੁੰਚਣ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਖਰੀਦ ਏਜੰਸੀਆਂ ਤੇ ਮੁਲਾਜ਼ਮਾਂ ਨੇ ਕਣਕ ਦੀ ਨਮੀ ਚੈੱਕ ਕਰਕੇ ਪਿੰਡ ਗਾਜ਼ੀਪੁਰ ਦੇ ਕਿਸਾਨ ਗੁਰਮੀਤ ਸਿੰਘ ਦੀ ਪਲੇਠੀ ਢੇਰੀ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕੀਤੀ। ਐਸ.ਡੀ.ਐਮ. ਨੇ ਕਿਹਾ ਕਿ ਸਮਾਣਾ ਮਾਰਕੀਟ ਕਮੇਟੀ ਅਧੀਨ 19 ਸਬ ਖਰੀਦ ਕੇਂਦਰ ਅਤੇ ਇੱਕ ਮੁੱਖ ਮੰਡੀ ਰਾਹੀਂ ਕਣਕ ਦੀ ਖਰੀਦ ਕੀਤੀ ਜਾਵੇਗੀ। ਕਣਕ ਦੀ ਸੁਚਾਰੂ ਖਰੀਦ ਲਈ ਨੋਡਲ ਅਫਸਰ ਤੈਨਾਤ ਕੀਤੇ ਗਏ ਹਨ। ਖਰੀਦ ਏਜੰਸੀਆਂ ਕੋਲ ਬਾਰਦਾਨਾ ਲੋੜ ਅਨੁਸਾਰ ਉਪਲਬਧ ਹੈ। ਉਹਨਾਂ ਆੜ੍ਹਤੀਆਂ ਨੂੰ ਤਰਪਾਲਾਂ, ਕ੍ਰੇਟ ਵਗੈਰਾ ਦਾ ਪ੍ਰਬੰਧ, ਮਜ਼ਦੂਰਾਂ ਦੇ ਬੈਠਣ, ਸਾਫ਼ ਸਫਾਈ, ਲੈਬੋਰਟਰੀ ਬਲਾਕ ਤੋਂ ਇਲਾਵਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਕਿਸਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਮੰਡੀਆਂ 'ਚ ਸੁੱਕੀ ਹੋਈ ਕਣਕ ਹੀ ਵੇਚਣ ਲਈ ਲੈ ਕੇ ਆਉਣ, ਤਾਂ ਜੋ ਮੰਡੀ 'ਚ ਆਈ ਕਣਕ ਦੀ ਨਾਲ ਦੀ ਨਾਲ ਖਰੀਦ ਕਰਕੇ ਅਦਾਇਗੀ ਕੀਤੀ ਜਾ ਸਕੇ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਉਸ ਡਿਟੇਲ ਨਾਲ।
ਦੇਖੋ ਜੀ, ਜਿਹੜੀ ਹੁਣ ਪ੍ਰੋਕਿਉਰਮੈਂਟ ਅੱਜ ਬੋਲੀ ਸਟਾਰਟ ਹੋਣੀ ਹੈ, ਤਾਂ ਮੰਡੀ ਦੇ ਵਿੱਚ ਸਾਫ਼ ਸਫਾਈ ਦੇ ਪ੍ਰਬੰਧ, ਪਾਣੀ ਪੀਣ ਦੇ ਹੋ ਗਏ, ਟੋਇਲਟਸ ਦੇ ਹੋ ਗਏ, ਲਾਈਟਿੰਗ ਦੇ ਹੋ ਗਏ, ਸਾਰਾ ਅਰੇਂਜਮੈਂਟ ਹੋ ਗਿਆ। ਤੇ ਸਾਡੀ ਜਿਹੜੀ ਹੈਗੀ ਆ ਆਨਲਾਈਨ ਐਂਟਰੀ ਤੇ ਟੈਂਟਿੰਗ ਹੋ ਗਈ, ਉੱਥੇ ਅਲੱਗ ਪਾਣੀ ਦਾ ਪ੍ਰਬੰਧ ਹੈ। ਤੇ ਜਿਹੜੀ ਲਿਫਟਿੰਗ ਹੈ ਉਹ ਇਨਸ਼ੋਰ ਕੀਤੀ ਗਈ ਹੈ। ਜਿਹੜੇ ਸਾਡੇ ਠੇਕੇਦਾਰ ਨੇ, ਜਿਨ੍ਹਾਂ ਨੂੰ ਟਰੱਕਸ ਦਾ ਅੱਗੇ ਕੰਟਰੈਕਟ ਦਿੱਤਾ ਗਿਆ, ਉਹਨਾਂ ਨਾਲ ਮੀਟਿੰਗ ਹੋ ਗਈ। ਆੜ੍ਹਤੀ ਐਸੋਸੀਏਸ਼ਨ ਦੇ ਦਫ਼ਤਰ ਅੱਜ ਹੁਣ ਅਸੀਂ ਖੜ੍ਹੇ ਹਾਂ, ਇਹਨਾਂ ਨਾਲ ਕੱਲ੍ਹ ਮੀਟਿੰਗ ਮੁਕੰਮਲ ਰੂਪ 'ਚ ਹੋ ਗਈ। ਤੇ ਜਿਹੜੀ ਵੀ ਪ੍ਰੋਕਿਉਰਮੈਂਟ ਜਦੋਂ ਪਰਚੇਜ਼ ਹੁੰਦੀ ਹੈ, ਨਾਲ ਨਾਲ ਉਹਦੀ ਲਿਫਟਿੰਗ ਇਨਸ਼ੋਰ ਕੀਤੀ ਜਾਊਗੀ ਤੇ ਪੇਮੈਂਟ ਨੈਕਸਟ ਡੇ ਹੋਊਗੀ ਹੋਊਗੀ। ਅਸੀਂ 100% ਇਨਸ਼ੋਰ ਕਰਕੇ ਚੱਲ ਰਹੇ ਹਾਂ ਕਿ ਲਿਫਟਿੰਗ ਵੀ ਹੋਵੇ ਤੇ ਪੇਮੈਂਟਸ ਨਾਲ ਨਾਲ ਹੋਣ, ਕਿ ਕੋਈ ਪੈਂਡੈਂਸੀ ਨਾ ਰਹੇ ਕਿਸੇ ਕਿਸਮ ਦੀ, ਤਾਂ ਕੋਈ ਵੀ ਕਿਸਾਨ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਠੀਕ ਹੈ।
ਇਹ ਅਸੀਂ ਪ੍ਰਸ਼ਾਸਨ ਵੱਲੋਂ ਵਾਅਦਾ ਕਰਦੇ ਹਾਂ।